ਅੱਜ ਆਏ ਸੀ ਬਾਈ ਪਿੰਡ ਫੂਸ ਮੰਡੀ ਜੀ, ਤੇ bathinda ਦੇ ਨਾਲ ਆ, ਤੇ ਇੱਥੇ ਮੁੰਡੇ ਕਰੀ ਜਾਂਦੇ ਆ ਕੰਮ। ਆਹ ਦੇਖੋ ਜੀ, ਵਾਟਰ ਬਾਕਸ ਦੀ ਸਫਾਈ ਹੋ ਰਹੀ ਹੈ। ਆਹ ਮੁੰਡਿਆਂ ਨੇ ਘਾਹ ਘੂ ਪੱਟਿਆ ਇੱਥੋਂ, ਬਹੁਤ ਵੱਡਾ ਸੀਗਾ। ਚਲੋ ਆ ਜਿੰਨਾ ਕੁ ਸੀਗਾ ਮਚਾਤਾ ਬਾਈ। ਆਹ ਦੇਖੋ, ਆਹ ਛੋਟੇ ਮੁੰਡੇ ਵੀ ਲੱਗੇ ਪਏ ਆ, 5-5 7-7 ਸਾਲਾਂ ਦੇ ਜਵਾਕ। ਆਹ ਮੁੰਡੇ ਵਿਚਾਰੇ ਚਾਹ ਪਾਣੀ ਪੀਂਦੇ ਸੀਗੇ। 4-5 ਵਜੇ ਦਾ ਟਾਈਮ ਹੈ, ਸਵੇਰ ਦੇ ਲੱਗੇ 10 ਵਜੇ ਦੇ। ਆਹ ਮੁੰਡਾ ਪੱਟੀ ਜਾਂਦਾ, ਉੱਥੋਂ ਰਾਹ ਸਾਫ਼ ਕਰੀ ਜਾਂਦਾ। ਆਹ ਮੁੰਡੇ ਮਚਾਈ ਜਾਂਦੇ ਆ। ਤੇ ਆਹ ਗੋਰਾ ਸਾਡਾ ਮੁੰਡਾ, ਆਹ ਬਾਈ ਪੰਚਾਇਤ ਚੋਂ ਆ ਮੁੰਡਾ, ਜਿਹੜੀ ਇਹਨਾਂ ਦੀ ਕਲੱਬ ਬਣਿਆ ਹੋਇਆ ਉਹਦਾ ਮੈਂਬਰ ਆ। ਤੇ ਆਹ ਦੇਖੋ ਸ਼ਰਧਾ ਬਾਈ, ਜਿਹੜੀ ਇਸ ਉਮਰ 'ਚ ਆਹ ਚੀਜ਼ਾਂ ਪੈ ਗਈਆਂ ਤਾਂ ਦੂਜੀ ਉਮਰ 'ਚ ਕੀ ਹੋਣਾ। ਵਾਹਿਗੁਰੂ ਮਿਹਰ ਰੱਖੇ ਜਵਾਕਾਂ ਨੂੰ। ਤੇ ਆਹ ਵਾਟਰ ਬਾਕਸ ਦਾ ਇੱਥੇ ਮੋਟਰਾਂ ਮੋਟਰਾਂ ਲੱਗੀਆਂ ਜੀ। ਆ ਜਿੰਦਾ ਲਾਤਾ, ਬੁਰਾ ਹਾਲ ਆ ਬਈ ਇੱਥੇ। ਆਹ ਦੇਖੋ ਤੁਸੀਂ ਚੀਜ਼ਾਂ ਵੀ ਸਾਫ਼ ਕੋਈ ਨਹੀਂ ਕਰਦਾ ਆਹ ਪਿਆ। ਤੁਸੀਂ ਇੱਥੋਂ ਹੀ ਅੰਦਾਜ਼ਾ ਲਾ ਲਓ ਆਹ ਕੰਧਾਂ ਤੋਂ ਇਹਨਾਂ ਦੀਆਂ ਤੋਂ। ਆਹ ਦੇਖੋ ਪਿੰਗਾ ਪੁੰਗਾ ਲੱਗੀਆਂ ਬਈ, ਨਾ ਕਦੇ ਕੋਈ ਰੰਗ ਕੀਤਾ, ਪਤਾ ਨਹੀਂ ਕਿੰਨੀਆਂ ਕੁ ਪੰਚਾਇਤਾਂ ਹੋ ਗਈਆਂ। ਆਹ ਦੇਖ ਲਓ, ਇੱਥੋਂ ਪੱਥਰ ਤੇ ਵੀ ਘਾਹ ਉੱਗਰਿਆ ਪਿਆ, ਵੀ ਲਾ ਲਓ ਹਿਸਾਬ ਕਿੰਨਾ ਕੁ ਚਿਰ ਹੋ ਗਿਆ ਚੀਜ਼ ਨੂੰ। ਆਹ ਟੈਂਕੀ ਆ ਗਈ, ਇਹਦੀ ਸਫਾਈ ਵੀ ਨਹੀਂ ਹੋਈ ਬਈ। ਚਲੋ ਹੁਣ ਮੁੰਡਿਆਂ ਦਾ ਕਲੱਬ ਬਣਿਆ ਹੋਇਆ ਤੇ ਕਰੀ ਜਾਂਦੇ ਆ।
ਆਪਣੇ ਭਰਾ ਨੇ ਪਹਿਲ ਕੀਤੀ ਹੈ ਇਸ ਚੀਜ਼ ਦੀ।
ਆਹ ਦੇਖੋ, ਆਹ ਮੁੰਡੇ ਨੇ ਆਪਣੇ ਭਰਾ ਨੇ ਪਹਿਲ ਕੀਤੀ ਹੈ। ਆਹ ਛੋਟੇ ਛੋਟੇ ਜਵਾਕ ਫਿਰਦੇ ਆ, ਸਵੇਰ ਦੇ ਲੱਗੇ ਆ। ਆਹ ਦੇਖੋ ਹਾਲ ਆ, ਆਹ ਦਾਰੂ ਦੀਆਂ ਬੋਤਲਾਂ ਪਈਆਂ ਬਈ ਇੱਥੇ, ਆਹ ਪਈਆਂ ਇਹ ਚੀਜ਼ਾਂ। ਆਹ ਦੇਖੋ ਇਹਦੇ ਤੇ ਘਾਹ ਉੱਗਿਆ ਖੜਾ, ਦੇਖੋ ਬਈ। ਆਹ ਸੀ। ਹਾਂਜੀ ਕੁਲਦੀਪ ਜੀ, ਕੀ ਹਾਲ ਨੇ?
ਇਹਨੂੰ ਪ੍ਰਧਾਨ
ਠੀਕ ਆ ਬਾਈ, ਤੁਸੀਂ ਦੱਸੋ?
ਬੜਾ ਸੋਹਣਾ ਕੰਮ ਕਰੀ ਜਾਂਦੇ ਹੋ ਯਾਰ। ਯੂਥ ਤਾਂ ਆਪਣੇ ਕਹਿੰਦੇ ਨਸ਼ਿਆਂ 'ਚ ਪਏ ਪਏ ਆ।
ਨਹੀਂ ਨਹੀਂ, ਆਪਣੇ ਵਾਲੇ ਸਾਈਡ ਹੈ ਨਹੀਂ, ਮੁੰਡੇ ਪੂਰੇ ਜਜ਼ਬਾ ਰੱਖਦੇ ਆ।
ਹਾਂਜੀ, ਬਹੁਤ ਵਧੀਆ ਕੰਮ ਹੈ ਯਾਰ, ਬਹੁਤ ਦਿਲ ਨੂੰ ਖੁਸ਼ੀ ਹੋਈ ਦੇਖ ਕੇ ਚੀਜ਼ ਦੀ।
ਤੇ ਹੋਰ ਬਾਈ, ਪਹਿਲਾਂ ਪੰਚਾਇਤਾਂ ਬੰਨੀ ਦੇਖਿਆ ਮੂੰਹ ਬੰਨੀ, ਗੱਲ ਬਣੀ ਨਹੀਂ ਉਹਨਾਂ ਦੇ।
ਹਾਂਜੀ, ਕਿੰਨਾ ਚਿਰ ਹੋ ਗਿਆ ਤੁਹਾਡੇ ਕਿਸੇ ਨੇ ਕੰਮ ਕਾਰ ਨਹੀਂ ਕੀਤਾ?
ਸਾਡੇ ਤਾਂ ਕਈ ਸਾਲ ਹੀ ਹੋ ਗਏ, ਕਈ ਪੰਚਾਇਤਾਂ ਲੰਘ ਗਈਆਂ। ਇੱਕ
ਆ ਤੁਹਾਡੇ ਆ ਜਾਓ ਮਾੜਾ ਜਿਹਾ 2 ਮਿੰਟ, ਤੁਹਾਨੂੰ ਹਟਾਵਾਂਗੇ ਕੰਮ ਤੋਂ, ਮਾਫ ਕਰਿਓ।
ਹਾਂ, ਇਹ ਸੁਣ।
ਵਾਟਰ ਬਾਕਸ ਦਾ ਹਾਲ
ਆ ਤੁਹਾਨੂੰ
ਪੀਣ ਵਾਲਾ ਪਾਣੀ ਹੈ ਬਾਈ।
ਇਹ ਤੁਹਾਡੇ ਘਰਾਂ 'ਚ ਜਾਂਦਾ ਪਿੰਡ ਬਈ?
ਇਹ ਬਈ ਪਿੰਡ ਦਾ ਘਰਾਂ 'ਚ ਹੀ ਜਾਂਦਾ ਪਾਣੀ ਸਾਰਾ।
ਐਡਾ ਕਿੰਨਾ ਚਿਰ ਹੋ ਗਿਆ ਇਹਨੂੰ ਸਫਾਈ ਹੋਈ ਨੂੰ?
ਇਹ ਸਫਾਈ ਹੋਈ ਨੂੰ ਤਾਂ ਬਹੁਤ ਸਾਲਾਂ ਬੱਧੀ ਹੋ ਗਿਆ ਕੰਮ।
ਆ ਜਾਓ ਮਾੜਾ ਜਾਓ, ਜਿਵੇਂ ਪੱਥਰਾਂ ਦੇ ਘਾਹ ਉੱਗਿਆ ਉੱਗ ਰਿਹਾ ਖੜਾ। ਤੇ ਇੱਧਰ ਇੱਕ ਹੋਰ ਹੈ, ਆ ਟੈਂਕੀ ਦੀ ਵੀ ਨਹੀਂ ਸਫਾਈ ਹੋਈ ਕਦੇ, ਇਹਦਾ ਵੀ ਬੁਰਾ ਹਾਲ ਆ ਬਈ। ਆਹ ਦੇਖੋ, ਆਹ ਦੇਖੋ ਜਿਹੜਾ ਇੱਥੇ ਉੱਗਿਆ ਉੱਗਿਆ ਖੜਾ ਤੇ ਇਹਦਾ ਕੀ ਸਫਾਈ ਹੋਈ ਹੋਣੀ ਆ ਬਈ। ਆਹ ਦੇਖੋ ਇੱਥੇ ਘਾਹ ਉੱਗ ਰਿਹਾ ਖੜਾ। ਆਹ ਵਾਟਰ ਬਾਕਸ ਬਾਈ ਦੇਖ ਲਓ।
ਕੀ ਹਾਲ ਹੈ?
ਇਹ ਆਪਣਾ ਭਰਾ, ਇਹਨੇ ਇਹ ਸਾਰੇ ਕੰਮ ਦੀ ਪਹਿਲ ਕੀਤੀ ਹੈ। ਇਹਨੂੰ ਨੌਜਵਾਨਾਂ ਨੇ ਆਪਦੇ ਵੱਲੋਂ ਪ੍ਰਧਾਨ ਬਣਾਇਆ।
ਹਾਂਜੀ।
ਠੀਕ ਹੈ ਜੀ। ਆਪਣੀ ਸੁਸਾਇਟੀ ਦਾ ਨਾਮ ਕੀ ਹੈ ਜੀ, ਦੱਸ ਦਿਓ।
ਬਈ ਸ਼ਹੀਦ ਭਗਤ ਸਿੰਘ ਯੁਵਕ ਸੇਵਾਵਾਂ ਕਲੱਬ ਨਵੀਂ ਬਣਾਇਆ, ਬਸ ਆਹੀ ਚੀਜ਼ ਨੂੰ ਦੇਖਦੇ ਮੁੰਡਿਆਂ ਨੇ ਬਣਾਇਆ ਕਲੱਬ।
ਨਾਲੇ ਇੱਕ ਹੋਰ ਮੈਸੇਜ ਆ ਬਈ, ਐਂ ਨਾ ਕਹਿ ਦਿਓ ਵੀ ਟੈਟੂ ਬਣ ਗਏ ਵੀ ਪਾਡੇ ਹੋ ਜਾਂਦੇ ਆ ਨੌਜਵਾਨ ਜਾਂ ਹੋਰ ਹੋ ਜਾਂਦੇ ਆ।
ਇਹ ਸਾਡਾ ਕੰਮ ਆ, ਇਹ ਸਾਡਾ ਰੁਜ਼ਗਾਰ ਆ,
ਆਹ ਦੇਖ ਲਓ, ਦੋਵੇਂ ਬਾਹਾਂ ਤੇ ਆ, ਦੂਜੀ ਤੇ ਮਾਂ ਪਿਓ ਦੀ ਫੋਟੋ ਬਣੀ ਐ, ਦਿਖਾ ਦਿਓ ਵੀ ਬਈ। ਆਹ ਮਾਂ ਪਿਓ ਦੀ ਬਣੀ ਐ ਤੇ ਆਹ ਦੇਖ ਲਓ ਬਈ ਮਿਹਨਤ।
ਸ਼ੌਂਕ ਹੀ ਆ ਬਾਈ
ਇਹ ਸਾਡਾ ਰੁਜ਼ਗਾਰ ਆ ਟੈਟੂ ਵਾਲਾ, ਤੇ ਇਹ ਸੇਵਾ।
ਇਹ, ਸੇਵਾ ਸ਼ੌਂਕ ਲਾ ਲਓ, ਇਹ ਫਿਰ ਸਾਨੂੰ ਨੌਜਵਾਨਾਂ ਨੂੰ ਕਰਨਾ ਪੈਂਦਾ ਹੁੰਦਾ ਬਈ ਯਾਰ।
ਹਾਂ, ਆ ਜੋ ਦੂਜੀਆਂ ਵੀ ਦੇਖ ਲਈ ਵੀ,
ਆਹ ਪਾਣੀ ਪੀਣ ਵਾਲਾ, ਇਹ ਪੀਣ ਵਾਲਾ ਪਾਣੀ ਆ ਕੋਈ
ਆ ਪੀਣ ਵਾਲਾ ਪਾਣੀ ਦੇਖ ਲਓ ਬਈ। ਆਪਾਂ ਨੂੰ ਸਾਰਿਆਂ ਨਾਲੋਂ ਵੱਧ ਜ਼ਰੂਰੀ ਹੁੰਦੀਆਂ ਚੀਜ਼ਾਂ ਇਹ, ਕਿਉਂਕਿ ਪਾਣੀ ਨਹੀਂ ਚੰਗਾ 100 ਬਿਮਾਰੀਆਂ ਹੋਣਗੀਆਂ।
ਉਹ ਡਿੱਗੀ ਹੋਈ ਸੜਕ ਇੱਥੋਂ ਤੈਨੂੰ ਪੰਚਾਇਤ ਦਾ ਪੁੱਛਣਾ, ਠੀਕ ਆ? ਇਹਨੂੰ ਬੰਦ ਕਰ ਲਾ ਉਹਨੂੰ।
ਆਹ ਦੇਖੋ ਬਈ, ਆਹ ਵੀ ਡਿੱਗੀ ਆ ਵਿਚਾਰ, ਬੁਰਾ ਹਾਲ ਆ ਇਹਦਾ ਵੀ। ਤੇ ਤੁਹਾਨੂੰ ਇੱਕ ਹੋਰ ਚੀਜ਼ ਦਿਖਾਵਾਂਗੇ, ਆਹ ਦੇਖੋ।
ਤੁਹਾਨੂੰ ਹੋਰ ਚੀਜ਼ ਦਿਖਾਉਣਾ ਬਾਈ, ਆਜੋ ਤੁਹਾਨੂੰ ਹੋਰ ਚੀਜ਼ ਦਿਖਾਉਣਾ ਇੱਥੇ।
ਹਾਂਜੀ
ਇੱਕ ਪੰਚਾਇਤ ਦਾ ਕੀ ਸਹਿਯੋਗ ਰਿਹਾ ਤੁਹਾਡੇ ਨਾਲ?
ਇਹ ਬਈ ਯਾਰ ਪੰਚਾਇਤ ਤਾਂ ਐਂ ਚੱਕਰ ਆ, ਪੰਚਾਇਤਾਂ ਉਹਨਾਂ ਦੇ ਆਪ ਦੇ ਰੌਲੇ ਨਹੀਂ ਲੋਟ ਆਉਂਦੇ, ਆਪਸ ਵਿੱਚ ਲੜਾਈਆਂ ਵਗੈਰਾ ਚੱਲੀ ਜਾਂਦੀਆਂ। ਉਹ ਤੁਹਾਨੂੰ ਥੋੜੇ ਦਿਨ ਪਹਿਲਾਂ ਦੀ ਗੱਲ ਦੱਸਦਾ, ਵਾਲੀਬਾਲ ਦਾ ਸਮਾਨ ਮੰਗਾਇਆ ਸੀ ਅਸੀਂ ਜਵਾਕਾਂ ਨੂੰ, ਕਹਿੰਦੇ ਵਾਲੀਬਾਲ ਦਾ ਸਮਾਨ ਮੰਗਾ ਕੇ ਦਿਓ।
ਹਾਂਜੀ ਹਾਂਜੀ
ਅਸੀਂ ਕੋਟੇਸ਼ਨਾਂ ਲਿਆ ਕੇ ਸਾਰਾ ਕੁਝ ਫੜਾਤਾ, ਮਹੀਨੇ ਬਾਅਦ ਪਾਸ ਹੋ ਕੇ ਆ ਗਿਆ।
ਹਾਂਜੀ
3 ਮੈਂਬਰ ਇੱਕ ਸਾਈਡ ਆ, 4 ਇੱਕ ਸਾਈਡ ਆ, ਤੇ ਜਿਹੜੇ ਇੱਕ ਸਾਈਡ ਦੂਜੇ ਵਿਰੋਧੀ ਪਾਸੇ 4 ਸਾਈਡ ਉਹਦੇ ਸਰਪੰਚ ਦੇ, ਤੇ ਉਹ ਕਹਿੰਦੇ ਵੀ ਅਸੀਂ ਸਾਈਨ ਨਹੀਂ ਕਰਦੇ ਉਹਨਾਂ ਵਾਲੀਬਾਲ ਦੇ ਸਮਾਨ ਤੇ, ਸਾਈਨ ਨਹੀਂ ਕਰੇ, ਵਾਲੀਬਾਲ ਸਮਾਨ ਮੁੜ ਗਿਆ।
ਹਾਂਜੀ ਹਾਂਜੀ ਹਾਂਜੀ
ਇਹ ਤੋਂ ਬਾਅਦ 23 ਤਰੀਕ ਲਾਸਟ ਸੀਗੀ, ਉਹ ਕਹਿੰਦਾ ਵੀ ਜੇ ਅੱਜ ਨਾ ਕਰੇ ਸੈਕਟਰੀ ਇਹਦਾ ਤਾਂ ਸਮਾਨ ਮੁੜ ਜੂ। ਫਿਰ ਇਹਨਾਂ ਨੂੰ ਕਿਹਾ ਜਾ ਕੇ ਵੀ ਇੱਕ ਥੋੜਾ ਜਿਹਾ ਕਿਹਾ ਵੀ ਬਈ ਅਸੀਂ ਹੋਕਾ ਬੁਲਾਵਾਂਗੇ, ਸਾਈਨ ਕਰ ਦਿਓ।
ਹਾਂਜੀ।
ਫੇਰ ਜਾ ਕੇ ਸਾਈਨ ਕਰੇ, ਹੁਣ ਸਮਾਨ ਆਊਗਾ। ਆਹ ਚੱਕਰ ਆ
ਵੀ ਯਾਰ ਇਹ ਜਵਾਕਾਂ ਨਾਲ ਵੀ ਮੁੰਡੇ ਜੇ ਖੇਡ 'ਚ ਪੈਂਦੇ ਆ ਫਿਰ ਵੀ ਪਾਰਟੀ ਬਾਜੀ ਇੱਥੇ ਯਾਰ।
ਬਈ, ਆਪਸ ਦੀ ਖਹਿਬਾਜੀ ਚੱਲੀ ਜਾਂਦੀ ਆ, ਆਪਸ ਦੀ ਖਹਿਬਾਜੀ ਚੱਲੀ ਜਾਂਦੀ ਆ, ਪਿੰਡ ਦਾ ਕੋਈ ਮਤਲਬ ਲੈਣਾ ਦੇਣਾ ਹੈ ਨਹੀਂਗਾ।
ਵੀ ਯਾਰ ਯੂਥ ਨਾਲ
ਤੁਹਾਨੂੰ ਦੱਸੀ ਨਾ, 4 ਇੱਕ ਸਾਈਡ ਹੋਇਆ ਪਿਆ, 3 ਇੱਕ ਸਾਈਡ, ਉਹਨੂੰ ਆਇਆ ਉਹ ਸਸਪੈਂਡ ਹੋ ਜੇ ਲੈ ਜੇ, ਉਹਨੂੰ ਆਇਆ ਉਹ ਲੈ ਜੇ, 1 ਸਾਲ ਹੋ ਗਿਆ ਪੂਰਾ।
ਵੀ ਫਿਰ ਯੂਥ ਨਾਲ ਗਲਤੀ ਕਰਦੇ ਆ ਵੀ ਜੇ ਖੇਡਦੇ ਆ ਫਿਰ ਵੀ ਨਹੀਂ ਖੇਡਣ ਦਿੰਦੇ।
ਗਲਤੀ ਹੈ ਬਈ ਯਾਰ ਕਿਤੇ। ਹੁਣ ਯਾਰ ਨੌਜਵਾਨ ਮੁੰਡੇ ਸਾਰੇ ਲੱਗੇ ਪਏ ਆ, ਉਧਰ ਟਰੈਕ ਬਣੀ ਜਾਂਦਾ, ਵਾਲੀਬਾਲ ਦਾ ਗਰਾਊਂਡ ਵੀ ਬਣੂਗਾ, ਇਹ ਸਾਰਾ ਕੁਝ ਆਪਦੇ ਪੱਲਿਓਂ ਚੱਲ ਰਿਹਾ।
ਆਹ ਜਵਾਕ ਦੇਖ ਲਓ, 5 5 7 7 ਦਾ। ਕਿੰਨੀ ਉਮਰ ਹੈ ਤੇਰੀ ਪੁੱਤ?
10।
ਅੱਛਾ, ਕੀ ਕਰਦਾ ਇੱਥੇ?
ਇਹ ਵੀ ਲੱਗੇ ਪਏ ਮੁੰਡੇ।
ਕੰਮ।
ਅੱਛਾ, ਚੱਲ ਵਧੀਆ,
ਆਹ ਜੋ ਬਈ ਤੁਹਾਨੂੰ ਚੀਜ਼ ਦਿਖਾਵਾਂ
ਘਾਹ ਫੂਸ।
ਮਿਹਨਤ ਕਰਦੇ ਹੋ।
ਹਾਂਜੀ।
ਲੋਕ ਵੱਡੇ ਕੁਛ ਨਹੀਂ ਕਰਦੇ?
ਉਹ ਕਰੀ ਜਾਂਦੇ ਆ ਜੀ ਉੱਥੇ।
ਨਹੀਂ ਨਹੀਂ, ਮੁੰਡੇ ਤਾਂ ਕਰੀ ਜਾਂਦੇ ਆ ਆਪਣੇ, ਜਿਹੜੇ ਦੂਜੇ ਆ ਲੀਡਰ ਬੰਦੇ ਆ।
ਉਹ ਨਹੀਂ।
ਕਰਦੇ ਨਹੀਂ?
ਹੂੰ।
ਆ ਇੱਕ ਹੋਰ ਚੀਜ਼ ਦਿਖਾਉਣਾ ਬਈ, ਇੱਥੇ ਨਾ ਆਪਣੇ ਪਿੰਡ 'ਚ ਨਾ 2 ਸਾਲਾਂ 'ਚ 18 ਮੌਤਾਂ ਹੋ ਗਈਆਂ।
ਹਾਂਜੀ।
ਤੇ ਬਹੁਤ ਕਿਹਾ ਪਿੰਡ 'ਚ ਵੀ ਕਿਹਾ ਵੀ ਕੋਈ ਕਮੇਟੀ ਬਣਾ ਲਈਏ, ਮੁੰਡਿਆਂ ਨੇ ਕਮੇਟੀ ਬਣਾਈ। ਤੇ ਉਹ ਜਿਹਦੇ ਵੇਚਦਾ ਸੀ ਜਿਹਦਾ ਉਹਦੇ ਘਰੇ ਵਗ ਗਏ, ਉਹਨਾਂ ਦੇ ਘਰ ਦੇ ਗਲ ਪੈ ਗਏ, ਪਿੰਡ ਦਿਆਂ ਨੇ ਕੋਈ ਦੂਆ ਸਾਥ ਨਹੀਂ ਦਿੱਤਾ ਵੀ ਇਹਨਾਂ ਮੁੰਡਿਆਂ ਦਾ।
ਹਾਂਜੀ। ਇਹ ਕੀ ਵੈਲਾਂ ਦਾ ਕੀ ਕੰਮ ਹੈ ਬਈ ਇਹਨਾਂ ਦਾ?
ਇਹ ਯਾਰ ਬਈ ਇਹ 'ਚ ਉਹ ਜਿਹੜੀ ਜੀਭ ਵਾਲੀ ਗੋਲੀ ਹੁੰਦੀ ਹੈ, ਦਵਾਈ ਪਤਾ ਨਹੀਂ ਕਹਿੰਦੇ ਆ ਵੀ ਉਹਦੇ ਵਾਲੀ ਆ, ਪਤਾ ਨਹੀਂ ਸ਼ਾਇਦ ਪਸ਼ੂਆਂ ਦੇ ਵਾਲੀ, ਪਤਾ ਨਹੀਂ ਦਰਦ ਦੁਰਦ ਵਾਲੀ ਆ ਇਹ।
ਹਾਂਜੀ।
ਇਹ 'ਚ ਜੀਭ ਵਾਲੀ ਗੋਲੀ ਪੈ ਜਾਂਦੀ ਆ ਤੇ ਉਹਦਾ ਟੀਕਾ ਲਾ ਲੈਂਦੇ ਆ, ਫਿਰ ਉਹ ਇੱਕ ਥਾਂ ਹੀ ਹੈਂਗ ਹੋਏ ਖੜੇ ਰਹਿੰਦੇ ਆ।
ਤੇ ਆਪਣੀ ਜਿਹੜੀ ਆ 15 ਮੌਤਾਂ ਹੋਈਆਂ, ਕਿੰਨੇ ਚਿਰ ਚ ਹੋਈਆਂ ਬਈ, ਕਿੰਨੀਆਂ?
ਇਹ 2 ਸਾਲਾਂ 'ਚ ਬਈ। ਤੇ ਹਾਂ, ਸਾਰੇ ਮੁੰਡੇ 25 ਸਾਲਾਂ ਤੋਂ ਥੱਲੇ ਸੀ।
15 ਮੌਤਾਂ ਇਹ,
ਪਿੰਡ ਦੀ ਵੋਟ ਕਿੰਨੀ ਆ ਆਪਣੇ ਦੀ?
ਪਿੰਡ ਦੀ ਆਪਣੇ 1550।
ਤੇ ਫਿਰ 15 ਮੁੰਡੇ ਮਰੇ ਆ, ਤੇ ਕੁਛ ਕੀਤਾ ਨਹੀਂ ਪੰਚਾਇਤ ਨੇ ਜਾਂ ਸਰਕਾਰ ਨੇ?
ਤੁਹਾਨੂੰ ਦੱਸੀ ਤਾਂ ਨਾ ਵੀ ਉਹਨਾਂ ਦੀਆਂ ਆਪਦੀਆਂ ਲੜਾਈਆਂ ਨਹੀਂ ਮੁੱਕਦੀਆਂ, ਖਹਿਬਾਜੀ ਚੱਲੀ ਜਾਂਦੇ ਆਪਸ ਵਿੱਚ ਇੱਕ ਦੂਜੇ ਦੀ। ਉਹ ਮੁੱਕੇ ਤਾਂ ਪਿੰਡ ਇੱਧਰ ਨੂੰ ਧਿਆਨ ਹੋਵੇ। ਤੇ ਫਿਰ ਉਹ ਤਾਂ ਹੀ ਤਾਂ ਫਿਰ ਕਹਿੰਦੇ ਵੀ ਯਾਰ ਕਲੱਬ ਬਣਾਉਣਾ ਇੱਕ ਨਾ, ਪਤਾ ਨਹੀਂ ਉਹਨੂੰ ਫੰਡ ਲੈਣੇ ਨਹੀਂ ਆਉਂਦੇ, ਪਤਾ ਨਹੀਂ ਕੀ ਹਿਸਾਬ ਆ, ਸਾਲ ਹੋ ਗਿਆ ਕੁਛ ਆਇਆ ਨਹੀਂ। ਫਿਰ ਮਿੱਤਰ ਆਪਣਾ ਹਰਸ਼ ਵਕੀਲ ਆ ਮੁੰਡਾ ਉੱਥੇ, ਤੇ ਉਦੋਂ ਫਿਰ ਉਹਦੇ ਨਾਲ ਗੱਲ ਕਰੀ, ਰਾਏ ਲਈ। ਉਹ ਕਹਿੰਦੇ ਵੀ ਤੁਸੀਂ ਕਲੱਬ ਬਣਾਓ, ਅਸੀਂ ਤੁਹਾਨੂੰ ਮਿਲਾ ਦਿਆਂਗੇ ਗਾਹਾਂ ਕਿਸੇ ਲੀਡਰ ਨਾਲ ਜਾਂ ਕਿਸੇ ਤੁਹਾਨੂੰ ਪੈਸੇ ਵਗੈਰਾ ਮਿਲ ਜਾਣਗੇ। ਫਿਰ ਅਸੀਂ ਕਲੱਬ ਬਣਾਇਆ, ਮੁੰਡੇ ਕਹਿੰਦੇ ਵੀ ਤੂੰ ਪ੍ਰਧਾਨ ਬਣ। ਮੈਂ ਸ਼ਹੀਦ ਭਗਤ ਸਿੰਘ ਯੁਵਕ ਸੇਵਾ ਕਲੱਬ ਦਾ ਪ੍ਰਧਾਨ ਆ। ਤੇ ਇਸ ਤੋਂ ਬਾਅਦ ਹੁਣ ਅਸੀਂ ਮਿਲਾਂਗੇ ਕਿਸੇ ਲੀਡਰ ਨੂੰ।
ਚਲੋ ਮੁੰਡੇ ਤਾਂ ਇਕਜੁੱਟ ਹੈਗੇ, ਜੇ ਵੱਡੇ ਨਹੀਂ ਹੈਗੇ ਤਾਂ ਵੀ ਮੁੰਡਿਆਂ 'ਚ ਪਾਰਟੀ ਬਾਜੀ ਹੈ ਨਹੀਂ ਆਪਣੇ।
ਮੁੰਡੇ ਇਕਜੁੱਟ ਆ ਬਈ, ਇੱਕ ਨਹੀਂ ਹੈਗੀ, 300 ਤੋਂ ਪਲੱਸ ਮੁੰਡੇ ਆ, ਮਤਲਬ ਵੀ ਵੋਟ ਆ। ਐਂ ਤਾਂ ਨਿਆਣੇ ਵੀ ਆ ਵੀ ਦੇਖੋ ਸਾਡੇ ਨਾਲ ਹੀ ਆ ਬੱਚੇ, ਤੇ ਸਾਰੇ ਇੱਕ ਪਾਸੇ ਆ, ਇੱਕ ਪਾਸੇ ਵੋਟ ਪਾਉਂਦੇ ਆ।
ਹਾਂਜੀ। ਨਹੀਂ ਤੇ ਆ ਕਿੰਨਾ ਚਿਰ ਹੋ ਗਿਆ ਬਈ ਇਹਨੂੰ ਸਫਾਈ ਕੀਤੀ ਨੂੰ, ਜਿਹੜਾ ਇੰਨਾ ਕੁ ਬੁਰਾ ਹਾਲ ਹੋਇਆ ਪਿਆ ਇਹ?
3-4 ਸਾਲ ਹੋ ਗਏ ਬਈ,
ਉਧਰ ਸਫਾਈ ਕਰਤੀ ਸੀਗੀ, ਉਹਨੂੰ ਘੱਟ ਲੱਗਿਆ। ਆਹ ਦੇਖੋ।
ਆਹ ਦੇਖੋ ਬਈ, ਇੱਧਰ ਚਲੋ ਕਰਨ ਵਾਲਾ ਹਜੇ ਕਰਨਗੇ।
3-4 ਸਾਲ ਹੋ ਗਏ। ਆਹ ਡਿੱਗੀ ਦੇਖ ਲਓ,
ਆਹ ਦੇਖ ਲਓ ਤੁਸੀਂ ਕਿੰਨਾ ਬੁਰਾ ਹਾਲ ਹੈ।
ਆਹ ਡਿੱਗੀ ਦੇਖ ਲਓ ਬਈ ਕਿੰਨਾ ਗੰਦਾ।
ਚਲੋ ਆਸੇ ਪਾਸੇ ਦਾ ਮੰਨਿਆ ਬਾਈ, ਡਿੱਗੀ ਦੀ ਵੀ ਨਹੀਂ ਕਰਦੇ ਸਫਾਈ।
ਨਾ ਬਈ, ਪੰਜ ਤਾਂ ਪਰਸੋਂ ਨਾ ਪਾਣੀ ਇਹੀ ਆਉਂਦਾ, ਤੁਹਾਨੂੰ ਮੈਂ ਦੱਸ, ਪਰਸੋਂ ਦੀ ਕੰਪਲੇਂਟ ਆਈ, 2 ਦਿਨ ਹੋ ਗਏ ਪਾਣੀ ਨਾ ਜਮਾਂ ਮੁਸ਼ਕ ਆਉਂਦਾ, ਤੇ ਆਹ ਧਰ ਲਾ ਦੂਰ ਤਾਈਂ ਮੁਸ਼ਕ ਹੋ ਜਾਂਦਾ।
ਇਹ ਪੀਣ ਵਾਸਤੇ ਪਾਣੀ ਇਹੀ ਆ ਤੁਹਾਡੇ ਨੂੰ? ਹਾਂਜੀ।
ਫਿਰ ਅਸੀਂ ਕਿਹਾ ਇੱਥੇ ਬੰਦੇ ਲੱਗੇ ਜਿਹੜੇ ਵੀ ਐਂ ਕਰਕੇ ਯਾਰ ਇਹਦੀ ਦਵਾਈ ਪਾਉਣ ਵਾਲੀ ਉਹ ਮੰਗਾਓ। ਉਹ ਕਹਿੰਦੇ ਠੇਕੇਦਾਰ ਮੰਗਾਊ, ਠੇਕੇਦਾਰ ਕਹਿੰਦਾ ਫਲਾਨਾ ਤੇ ਐਂ, ਕਾਫੀ ਉਲਝ ਗਿਆ ਕੰਮ।
ਕਿੰਨੇ ਕੁ ਦੀ ਸੀ ਦਵਾਈ?
ਦਵਾਈ ਤਾਂ ਫ੍ਰੀ ਮਿਲਦੀ ਆ ਬਈ, ਇੱਥੇ ਆਪਣਾ ਹੈੱਡਕੁਆਟਰ ਹੈ ਇਹਨਾਂ ਦਾ ਮੇਨ, ਉਹ ਵਾਟਰ ਬਾਕਸ ਆ ਇੱਥੇ ਭਾਗੂ ਰੋਡ ਤੇ।
ਉਹ ਵੀ ਨਹੀਂ ਮੰਗਾਉਂਦੇ?
ਉਹ ਵੀ ਨਹੀਂ ਮੰਗਾਉਂਦੇ। ਅਸੀਂ ਗੱਲ ਕਰੀ ਉਹਨਾਂ ਨਾਲ, ਅਸੀਂ ਲੈ ਕੇ ਆਏ ਹੈਗੇ। ਇਹੀ ਇਸ ਤੋਂ ਬਾਅਦ ਇਸ ਮੁੰਡਿਆਂ ਨੇ ਪਾਈ ਆ ਪਾਣੀ 'ਚ, ਫੇਰ ਸਾਫ਼ ਹੋਇਆ, ਫੇਰ ਮੁਸ਼ਕ ਆਉਣੋਂ ਹਟ ਗਈ।
ਹਾਂਜੀ।
ਇਹ ਪਾਣੀ ਸਮਝ ਲਾ ਵੀ ਰੋਜ਼ ਵਾਂਗੂ ਹੀ ਪਾਉਣਾ ਪੈਂਦਾ ਹੁੰਦਾ ਪਾਣੀ 'ਚ। ਸਾਡੇ 30
ਵੀ ਪੀਣ ਵਾਲਾ ਪਾਣੀ ਹੈ, ਬਿਮਾਰੀਆਂ, ਕਿਉਂਕਿ ਇਹੀ ਸਾਰਿਆਂ ਨਾਲੋਂ ਵੱਧ ਵਰਤੋਂ ਹੁੰਦੀ ਹੈ ਪਾਣੀ ਦੀ।
ਪਾਣੀ ਦੀ ਸਭ ਨਾਲੋਂ ਵੱਧ ਵਰਤੋਂ ਬਈ, ਨਿੱਕੇ ਨਿੱਕੇ ਜਵਾਕ ਤੋਂ ਹਿਸਾਬ ਲਾ ਪੀਂਦੇ ਤੇ ਬਿਮਾਰੀਆਂ ਲੱਗਣਗੀਆਂ ਉਹਨਾਂ ਨੂੰ।
ਅੰਗਹੀਨ ਦੀ ਪ੍ਰੋਬਲਮ ਆਉਣੀ ਹੈ ਗਾਂਹ ਜਾਂ ਜਵਾਕਾਂ ਨੂੰ ਹੋਰ ਕਈ ਫਿਰ ਕਹਿੰਦੇ ਆਪਾਂ ਕੈਂਸਰ ਵੱਧਦਾ।
ਉਹੀ ਤਾਂ ਗੱਲ ਆ। ਮੈਂ ਤਾਂ ਇੱਕ ਚੀਜ਼ ਦੇਖੀ ਆ ਬਈ, ਮੈਂ 2 ਵਾਰੀ ਆ ਗਿਆ, 2 ਵਾਰੀ ਵੋਟਾਂ 'ਚ ਹਿੱਸਾ ਲਿਆ, ਇਹ ਤੋਂ ਪਹਿਲਾਂ ਵੀ ਹੁਣ ਵੀ ਸਰਪੰਚ ਵੀ ਆਪਦੇ ਹੀ ਬਣੇ ਸਾਡੇ ਦੋਵੇਂ ਵਾਰੀ, ਇਹ 'ਚ ਕੋਈ ਸ਼ੱਕ ਨਹੀਂ। ਪਰ ਧੜੇਬੰਦੀ ਹੋ ਕੇ ਗਲਤ ਹੋ ਜਾਂਦਾ ਕੰਮ ਇਹ ਤਾਂ। ਮੈਂ ਤਾਂ ਇਹ 10 ਸਾਲ ਹੋ ਗਏ ਇਹੀ ਸਿੱਖਿਆ ਸਮਝਿਆ ਵੀ ਨੌਜਵਾਨਾਂ ਨੂੰ ਕਰਨਾ ਪੈਣਾ।
ਪੰਚਾਇਤਾਂ ਪੰਚੂਤਾਂ ਤਾਂ ਬੁਰਾ ਹਾਲ ਹੀ ਆ।
ਹੁਣ ਆਪਣੇ ਸਮਝਣ ਵੀ ਲੱਗੇ, ਜਿਵੇਂ ਹੜ੍ਹ ਆਏ ਸੀਗੇ, ਆਪਾਂ ਉੱਥੇ ਦੇਖਿਆ ਨੌਜਵਾਨਾਂ ਨੂੰ ਕਹਿੰਦੇ ਉੜਤਾ ਪੰਜਾਬ ਕਦੇ ਕੀ, ਵੀ ਇਹ ਵੀ ਦਿਖਾਓ ਤੁਸੀਂ, ਨੈਸ਼ਨਲ ਮੀਡੀਆ ਨੂੰ ਵੀ ਦਿਖਾਉਣਾ ਚਾਹੀਦੀ ਚੀਜ਼ਾਂ ਯਾਰ।
ਹਾਂ ਹਾਂ, ਉਹ ਤਾਂ ਬਾਈ ਯਾਰ ਏਦਾਂ ਐਵੇਂ ਬਦਨਾਮ ਕਰ ਰੱਖਿਆ। ਹੁਣ ਜਿਵੇਂ ਸਾਡੇ ਪਿੰਡ ਲਾ ਲਾ, ਉਹ 1550 ਵੋਟ ਆ, 1550 ਚੋਂ ਵੱਧ ਤੋਂ ਵੱਧ 100 ਲਾ ਲਾ, 90 100 ਇੰਨੇ ਮੁੰਡੇ ਲਾਉਂਦੇ ਹੋਣਗੇ, 1450 ਨਹੀਂ ਲਾਉਂਦੇ, ਇੰਨੇ ਇੰਨੇ ਕੁ ਤਾਂ ਹਰੇਕ ਥਾਂ ਹੀ ਆ।
ਆਪਾਂ ਚਲੋ ਆ ਵੀ ਦੇਖਣੇ ਜਿਹੜੇ ਕੰਮ ਕਰਦੇ ਆ ਮੁੰਡੇ, ਚੰਗੀ ਚੀਜ਼ ਦਿਖਾਈਏ।
ਹਾਂ, ਉਹੀ ਤਾਂ ਗੱਲ ਹੈ ਵੀ ਜੇ ਨੋਟ ਕਰਨੀ ਆ ਤਾਂ ਨੋਟ ਚੰਗੀ ਗੱਲ ਕਰੋ। ਜਿਵੇਂ ਮੁੰਡੇ ਕੰਮ ਕਰੀ ਜਾਂਦੇ ਪਿੰਡ, ਹੋਰ ਪਿੰਡਾਂ 'ਚ ਵੀ ਕਰਦੇ ਆ, ਤੇ ਆਪਣੇ ਨੋਟ ਕਰਦੇ ਆ ਇਹ ਜਿਹੀਆਂ ਚੀਜ਼ਾਂ, ਟੀਕਾ ਲਾ ਲਿਆ ਫਲਾਨਾ ਤੇ ਹੌਂਕਾ।
ਸਹੀ ਹੈ, ਕਿਉਂਕਿ ਪਾਣੀ ਦਾ ਬਾਈ ਬੁਰਾ ਹਾਲ ਆ, ਜਿਵੇਂ ਆਹ ਹੈ, ਕੀ ਪੀਣਾ ਤੇ ਕੀ ਕਰਨਾ ਇਹ ਕਿਸੇ ਨੇ।
ਉਹੀ ਗੱਲ ਜਾ ਇਹੀ ਤਾਂ ਜੀ।
ਆਪਾਂ ਸਰਕਾਰਾਂ ਨੂੰ ਕਹਿੰਦੇ ਆ, ਸਰਕਾਰਾਂ ਨਹੀਂ ਕਰਦੀਆਂ, ਇੱਕ ਪਿੰਡ ਲੈਵਲ ਤੇ ਨਹੀਂ ਜੇ ਕਰਦੇ, ਆਪਣੇ ਤੇ ਲਾਹਨਤ ਦੀ ਗੱਲ ਆ। ਚਲੋ ਠੀਕ ਆ ਬਾਈ, ਧੰਨਵਾਦ, ਤੁਸੀਂ ਸਮਾਂ ਦਿੱਤਾ ਸਾਨੂੰ, ਮਿਲਦੇ ਆ ਫਿਰ,
ਧੰਨਵਾਦ ਬਾਈ ਤੁਹਾਡਾ ਵੀ ਸਾਰਿਆਂ ਦਾ ਜਿਹੜਾ ਤੁਸੀਂ ਆਏ,
ਧੰਨਵਾਦ ਜੀ।
ਧੰਨਵਾਦ।